ਅਕਾਲੀ ਆਗੂ ਬਿਕਰਮ ਮਜੀਠੀਆ ਨੇ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਨੂੰ ਘੇਰਿਆ। ਦੱਸ ਦਈਏ ਕਿ ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਨੇ ਤੇ ਇਹ ਵੀ ਵੱਡਾ ਜਿਹੜਾ ਐਲਾਨ ਕਰ ਦਿੱਤਾ ਕਿ ਢਾਈ ਲੱਖ ਦੇ ਮਾਰਜਨ ਦੇ ਨਾਲ ਸਾਡਾ ਜਿਹੜਾ ਅੰਮ੍ਰਿਤਸਰ ਤੋਂ ਉਮੀਦਵਾਰ ਆ ਜੋ ਸੀ ਉਹਦੀ ਜਿੱਤ ਹੋਵੇਗੀ ਤੇ ਕੁਲਦੀਪ ਸਿੰਘ ਧਾਲੀਵਾਲ ਦੀ ਜ਼ਮਾਨਤ ਵੀ ਜ਼ਬਤ ਹੋਵੇਗੀ। ਵੱਡੇ ਇਹ ਐਲਾਨ ਕੀਤੇ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਤੇ ਉੱਥੇ ਹੀ ਆਮ ਆਦਮੀ ਪਾਰਟੀ ਤੇ ਤਗੜੇ ਨਿਸ਼ਾਨੇ ਸਾਧੇ ਗਏ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਚੰਡੀਗੜ੍ਹ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਜੋ ਕੁਝ ਹਸਰ ਹੋਇਆ ਸਾਰੇ ਜਾਣਦੇ ਨੇ। ਦਿੱਲੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸ਼ਰਾਬ ਘੁਟਾਲੇ ਦੇ ਵਿੱਚ ਔਰ ਉੱਥੇ ਹੀ ਵੱਡੇ ਭ੍ਰਿਸ਼ਟਾਚਾਰੀ ਮੰਤਰੀ ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਦਿੱਲੀ ਦੇ ਸਾਰੇ ਮੰਤਰੀ, ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਵੀ ਹੁਣ ਛੇਤੀ ਜੇਲ੍ਹਾਂ 'ਚ ਜਾਣਗੇ। ਤੇ ਕੁਲਦੀਪ ਸਿੰਘ ਧਾਲੀਵਾਲ ਤੇ ਬਿਕਰਮ ਮਜੀਠੀਆ ਜੰਮ ਕੇ ਨਿਸ਼ਾਨੇ ਸਾਧੇ ਨੇ ਕਿ ਇਸ ਨੇ ਜੋ ਘਪਲੇ ਕੀਤੇ ਨੇ ਉਹ ਜਲਦੀ ਹੀ ਸਾਰੇ ਲੋਕਾਂ ਦੇ ਸਾਹਮਣੇ ਆਉਣਗੇ।
ਪਟਵਾਰੀ ਆ ਤੇ ਬਾਈ ਨੇਮ ਜਿਹਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ। ਸ਼ਰੇਆਮ ਆਮ ਲੋਕਾਂ ਨੂੰ, ਸਧਾਰਨ ਲੋਕਾਂ ਨੂੰ, ਇਹ ਵਿਚਾਰਾ ਭਾਊ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ, ਆਪਦੇ ਵਾਹੀ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ, ਜੇ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਏ। ਐਡਾ ਭਾਵੁਕ ਹੋ ਕੇ ਗੱਲ ਰੱਖ ਰਿਹਾ। ਕੱਟੜ ਇਮਾਨਦਾਰ ਜਾਂ ਜ਼ੀਰੋ ਕਰਪਸ਼ਨ ਤਾਂ ਪਰਦਾਫਾਸ਼ ਲੋਕ ਕਰ ਰਹੇ। ਸੋ ਇਹ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਸੂ ਮੋਟੋ ਐਕਸ਼ਨ, ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਸਰਕਲ
ਸੁਨੀਲ ਕੁਮਾਰ ਜੀ, ਹਮੀਦਪੁਰਾ ਤੇ ਪਿੰਡ ਵਡਾਲੀ ਦਾ ਸਾਂਝਾ,
ਹਮੀਦਪੁਰਾ ਤੇ ਵਡਾਲੀ ਪਿੰਡ ਦਾ, ਉਹਦੀ ਐਕਸ਼ਨ ਲਊਗਾ, ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਊਗਾ। ਤੂੰ ਲਿਖਤੀ ਸ਼ਿਕਾਇਤ ਲੈ ਕੇ ਆ।
ਮੈਂ ਸਾਰਿਆਂ ਨੂੰ ਕਰ ਸਕਿਆ ਸਭ ਅੱਕ ਗਏ।
ਉਹ ਮੇਰਾ ਵੀ ਹੁਣ ਮੇਰੇ ਕੋਲ ਆਈ, ਮੈਂ ਦੌੜਾਂ ਲਵਾਉਂ ਇਹ ਜੀ।
ਠੀਕ ਹੈ ਜੀ।
ਜੀ ਸਾਹਿਬ, ਕੁਲਬੀਰ ਸਿੰਘ ਜੀਰਾ ਨੇ ਇੱਕ ਕੁਲਬੀਰ ਸਿੰਘ ਜੀਰਾ ਨੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਹੈ ਕੈਂਡੀਡੇਟ ਦੇ ਡੋਪ ਟੈਸਟ ਕੀਤੇ ਜਾਣ।
ਹਾਂਜੀ,
ਕੁਲਬੀਰ ਸਿੰਘ ਜੀਰਾ ਨੇ ਇੱਕ ਮੰਗ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੂੰ ਰਿਟਨ ਲੈਟਰ ਪਾਈ ਹੈ ਉਹਨੇ ਕਿ ਸਾਰੇ ਕੈਂਡੀਡੇਟ ਦੇ ਡੋਪ ਟੈਸਟ ਕੀਤੇ ਜਾਣ।
ਚਲੋ ਚੰਗੀ ਗੱਲ ਹੈ ਜੀ। ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਤੇ ਜਾਂ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ। ਇਸ ਲਈ ਦੇਖੋ, ਡੋਪ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ, ਮਗਰ ਅਸਲੀਅਤ ਦੇ ਆਧਾਰ ਕੀ ਹੈ, ਅਸਲੀ ਮੁੱਦੇ ਕੀ ਹੈ। ਦੇਖੋ, ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, ਜੋ ਲੋਕਾਂ ਤੇ ਅੱਜ ਪੰਜਾਬ ਦੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ, ਇੱਕ ਹਜ਼ਾਰ ਬੀਬੀਆਂ ਦਾ ਨਹੀਂ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ, ਪੱਚੀ ਸੌ ਪੈਨਸ਼ਨ ਨਹੀਂ ਦਿੱਤਾ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਮੁਲਾਜ਼ਮ ਦੇ ਟੀਏ ਡੀਏ ਨਹੀਂ ਕੀਤੇ, ਕੱਚੇ ਪੱਕੇ ਨਹੀਂ ਕੀਤੇ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ, ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ ਵੀਹ ਹਜ਼ਾਰ ਨਹੀਂ ਦਿੱਤੇ, ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ। ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈ ਲੈ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ ਸੌ ਪਰਸੈਂਟ ਪਾਣੀ ਆ, ਸੌ ਪਰਸੈਂਟ ਟੇਲਾਂ ਤੱਕ ਪਹੁੰਚ ਰਿਹਾ। ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ Punjab ਦਾ ਨੁਕਸਾਨ ਕਰੂਗੀ। ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ Punjab ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਮਤਲਬ Punjab 'ਚ ਪਾਣੀ ਵਾਧੂ ਹੈ, ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦਿਓ। ਔਰ ਅੱਜ ਵੱਡੀ ਗੱਲ, ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ ਤਿੰਨ ਸੌ ਸੱਠ ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ, ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ। ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ, ਉਹ ਸਾਰੀ ਚਿੰਤਾ ਦਾ ਵਿਸ਼ਾ। ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣਗੇ।
ਪਰ ਉਹਦੇ ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ।
ਧਾਲੀਵਾਲ ਕਹਿੰਦੇ ਨੇ ਕਿ ਮੈਂ ਢਾਈ ਲੱਖ ਲੀਡ ਤੋਂ ਜਿੱਤਾਂਗਾ ਅੰਮ੍ਰਿਤਸਰ ਤੋਂ, ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ।
ਨਹੀਂ ਦੇਖੋ ਕਿ ਇਹ ਇਹ ਆਪਣਾ ਹੁਣੇ ਟਮਾਟਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ 'ਚ ਮਸ਼ੀਨ ਜੀ 'ਚ, ਮੈਨੂੰ ਲੱਗਦਾ ਇਹਦੀ ਜ਼ਮਾਨਤ ਜ਼ਬਤ ਹੋਣੀ ਆ ਢਾਈ ਲੱਖ ਵੋਟਾਂ ਨਾਲ, ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ। ਇਹ ਜਾਂ ਦਿੱਲੀ ਭੇਜਤਾ, ਇਹਦੇ ਚਾਰ ਰਾਹ ਚੋਂ ਤਿੰਨ ਮਹਿਕਮੇ ਤੇ ਭਗਵੰਤ ਨੇ ਖੋਲੇ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਊ ਕੌਣ ਕੀ ਇਹ ਬੋਲਦਾ ਕੀ ਆ। ਇਸ ਲਈ ਮੇਰੇ ਵੀਰੋ, ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ, ਬਕਲਾਹਟ 'ਚ, ਫਰਸਟ੍ਰੇਸ਼ਨ 'ਚ ਉਹ ਤਾਂ ਐਵੇਂ ਕਹਿ ਸਕਦਾ ਮੈਂ ਵੀਹ ਲੱਖ ਨਾਲ ਜਿੱਤ ਰਿਹਾ, ਤੇ ਵੋਟਰ ਤਾਂ ਵੀਹ ਲੱਖ ਕੇ ਤੇ ਮੈਨੂੰ ਲੱਗਦਾ ਸਤਾਰਾਂ ਲੱਖ ਵੋਟਰ ਆ ਜਾਂ ਉੱਨੀ ਲੱਖ ਵੋਟਰ ਆ। ਕਹਿਣ ਨੂੰ ਕੀ ਹੈ, ਤੁਸੀਂ ਜੋ ਮਰਜ਼ੀ ਬੋਲੀ ਜਾਓ।
ਕੇਜਰੀਵਾਲ ਤੇ ਭਗਵੰਤ ਮਾਨ ਅੱਜ ਖੇਮਕਰਨ ਪ੍ਰਚਾਰ ਕਰ ਰਹੇ, ਕੱਲ ਅੰਮ੍ਰਿਤਸਰ ਆ ਰਹੇ।
ਚੰਗੀ ਗੱਲ ਹੈ ਜੀ, ਪ੍ਰਚਾਰ ਕਰਨਾ ਚਾਹੀਦਾ। ਇੱਕ ਤਰੀਕ ਤੱਕ ਦੀ ਆਜ਼ਾਦੀ ਆ, ਲੋਕਾਂ ਨੂੰ ਆ ਕੇ ਦੱਸਣ ਕਿ ਤਿੰਨ ਸੌ ਅਠੱਤਰ ਕਰੋੜ ਕਿਵੇਂ ਖਾਧਾ। ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ, ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ। ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ, ਇੱਕ ਉਹਦੇ ਚੋਂ ਘੁਟਾਲਾ ਵੀ ਕਰਦਾ, ਇੱਕ ਉਹਦੇ ਚੋਂ ਨਸ਼ਾ ਕਰਦਾ। ਇਹ ਦੱਸਣ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਕੇ ਪੈਸੇ। ਸਾਰੀ ਕੈਬਨਿਟ ਤੁਹਾਡੀ ਅੰਦਰ ਹੋ ਗਈ। ਅੱਜ ਸੰਜੇ ਸਿੰਘ ਆ, ਤੁਹਾਡਾ ਮਨੀਸ਼ ਸਿਸੋਦੀਆ, ਜੈਨ, ਆਹ ਅਰਵਿੰਦ ਕੇਜਰੀਵਾਲ, ਹਾਲੇ ਤਾਂ ਇੰਟਰਿਮ ਜ਼ਮਾਨਤ ਮਿਲੀ ਹੈ। ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ Punjab 'ਚ ਕੱਟੜ ਇਮਾਨਦਾਰਾਂ ਦੇ, ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਗਲਾ ਦਾ ਮੁੱਖ ਗਵਾਹ ਤਾਂ ਭਗਵੰਤ, ਤੇ ਉਹਦੀ ਗਵਾਹੀ ਨਹੀਂ ਦਿੱਤੀ, ਉਹਨੂੰ ਸਟਾਰ ਪ੍ਰਚਾਰਕ ਲਾਤਾ ਅਮਿਤ ਰਤਨ ਨੂੰ ਤੇ ਵਿਜੇ ਸਿੰਗਲੇ ਨੂੰ। ਲੋਕਾਂ ਨੂੰ ਜਵਾਬ ਦੇਣੇ ਪੈਣੇ ਆ। ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ। ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧੰਨਵਾਦੀ ਹਾਂ। ਮੈਂ ਸਮਝਦਾ ਕਿਸੇ ਦੀ ਜ਼ਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ। ਸੋ ਇਹ ਗੱਲਾਂ ਬੜੀ ਸੀਰੀਅਸ ਨੇ। ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਇਹ ਬੜਾ ਚਿੰਤਾ ਦਾ ਵਿਸ਼ਾ। ਇਸ ਦੇਸ਼ 'ਚ ਦੋ ਸਰਕਾਰਾਂ ਨੇ, ਸੂਬੇ ਦੀ ਤੇ ਦੇਸ਼ ਦੀ। ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆ। ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ, ਗਲਤ ਨੁਮਾਇੰਦਾ ਚਲੇ ਗਿਆ, ਤੇ ਹਾਲ ਫਿਰ Punjab ਦਾ ਤੇ ਬਹੁਤ ਹੋਰ ਮਾੜਾ ਹੋਊਗਾ। ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ। ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਵਾਹਿਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ, ਔਰ ਹਿੰਦੂ ਸਿੱਖ ਏਕਤਾ ਦਾ ਵੱਡਾ ਪ੍ਰਤੀਕ।
ਠੀਕ ਹੈ। ਦਾਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਕਰਮ ਮਜੀਠੀਆ, ਅਨਿਲ ਜੋਸ਼ੀ ਦੇ ਅਗਵਾਈ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਤੇ, ਮਾਫ ਕਰਨਾ, ਅੰਮ੍ਰਿਤਸਰ ਦੇ ਵਿੱਚ, ਔਰ ਉੱਥੇ ਹੀ ਉਹਨਾਂ ਨੇ ਕਾਂਗਰਸ ਦੇ ਜੇਤੂ ਜਿਹੜੇ ਰਹਿ ਚੁੱਕੇ ਨੇ ਪਿਛਲੇ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਗੁਰਜੀਤ ਔਜਲਾ ਤੇ ਵੀ ਨਿਸ਼ਾਨੇ ਸਾਧੇ ਕਿ ਉਹ ਆਪਣੇ ਘਰ ਦੇ ਮੂਹਰੇ ਜਿਹੜਾ ਗੰਦਾ ਨਾਲਾ ਜਾ ਰਿਹਾ ਉਸ ਦੀ ਸਫਾਈ ਨਹੀਂ ਕਰਵਾ ਸਕਿਆ ਪੰਜ ਸਾਲਾਂ ਦੇ ਵਿੱਚ, ਹੁਣ ਕੀ ਕਰਵਾਏਗਾ? ਤੇ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨੇ ਸਾਧੇ ਨੇ ਤੇ ਵੱਡਾ ਦਾਅਵਾ ਕਰ ਦਿੱਤਾ ਕਿ ਅਕਾਲੀ ਦਲ ਦਾ ਸਾਡਾ ਜਿਹੜਾ ਆਗੂ ਆ ਜੋਸ਼ੀ, ਉਸ ਦੀ ਢਾਈ ਲੱਖ ਦੇ ਨਾਲ ਜਿੱਤ ਹੋਵੇਗੀ।